ਹਾਂ ਉਹ ਪਿੱਛੇ ਰੱਖ ਮੈਨੂੰ ਸਮਝ ਨਹੀਂ ਆਦੀ ਮੈਂ ਕੀ ਕਹਾਂ ਇਹ ਮੈਨੂੰ ਬੜਾ ਮਸਲਾ ਦਿੱਤਾ ਭੱਲਾ ਬਾਜੀ ਨੇ ਬਹੁਤ ਮਸਲਾ ਦਿੱਤਾ ਮੁਰਕੇ ਮੈਨੂੰ ਇੰਡਸਟਰੀ ਚ ਖੜਾ ਕੀਤਾ ਮੈਨੂੰ ਲਿਆ ਕੇ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਨਾਲ ਵੀ ਬਹੁਤ ਬਹੁਤ ਕਾਹ ਸੀਗੀ ਭੱਲਾ ਸਾਹਿਬ ਦੀ ਤੁਹਾਡੀ ਸਾਡੇ 40 ਸਾਲਾਂ ਤੋਂ ਸਾਡੇ ਪਰਿਵਾਰ ਇੱਕ ਰਿਲੇਸ਼ਨ ਸੀ ਕਿ ਉਹਨਾਂ ਨਾਲ 40 ਸਾਲਾਂ ਤੋਂ ਫੋਨ નીચે ਕਰੋ ਫੋਨ નીચે ਕਰੋ ਉਹ ਤੇ ਰਿਕਾਰਡ ਕਰ ਰਹੇ ਆਂ ਇਹ ਤਾਂ ਬੜਾ ਸ਼ੋਜ਼ ਵੀ ਇਕੱਠਾਂ ਨੇ ਬਹੁਤ ਕੀਤੇ ਵੀਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀਗੇ ਛਣਕਾਟਿਆਂ ਦੇ ਵਿੱਚ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਕੀ ਆਪਸ ਵਿੱਚ ਫੈਮਿਲੀ ਇਦਾਂ ਸਿੱਧੀ ਬੈਠ ਕੇ ਉਹਨਾਂ ਨੇ ਪਰਿਵਾਰ ਜੀ ਨੇ ਬਸ ਹਸਾਈ ਜਾਣਾ ਹੱਸਦੇ ਹੱਸਦੇ ਚਲੇ ਗਏ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਇਦਾਂ ਰੁਖਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਪਾਤਸ਼ਾਹ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਵਸਾਂ ਬਸ ਇੱਕੋ ਸ਼ਬਦ ਕੇ ਛਣਕਾਟਾ ਹੁਣ ਨਹੀਂ ਸੁਣਕੇਗਾ ਨਹੀਂ ਉਹ ਜਿਹੜਾ ਭੱਲਾ ਜੀ ਦੇ ਨਾਮ ਹੀ ਸੀ ਉਹ ਕਰਕੇ ਕਹਿੰਦੇ ਹੁ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਰਹਿਣ ਗਿਆ ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ 'ਚ ਹੈ ਨਾ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਸਲੇ ਉਹਨਾਂ ਦੇ ਦਿਲਾਂ 'ਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਰਦੂਰ ਜੀ ਦਾ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇਕਤਾ ਸੀਗੀ ਬਹੁਤ ਜ਼ਿਆਦਾ ਅਕਸਰ ਆਉਂਦੇ ਸੀ ਉਹ ਮੇਰੇ ਨਾਲ ਵਸਾਂ ਜੀ ਧੰਨ ਜੀ ਮੈਂ ਨੂੰ ਸਮਝ ਨਹੀਂ ਆਦੀ ਮੈਂ ਕੀ ਕਹਾਂ ਇਹ ਮੈਨੂੰ ਬੜਾ ਹੌਸਲਾ ਦਿੱਤਾ। ਪੱਲਾ ਭਾਜੀ ਨੇ ਬਹੁਤ ਹੌਸਲਾ ਦਿੱਤਾ। ਮੁਰਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ। ਮੈਨੂੰ ਲਿਆ ਕੇ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਵਿੱਚ ਚੱਲਣ ਦੀ। ਉਹਨਾਂ ਦੀ ਬਹੁਤ ਬਹੁਤ ਪੌਣ ਸੀ ਕਿ ਪੱਲਾ ਸਾਹਿਬ ਦੀ ਤੁਹਾਡੀ ਸਾਡੇ 40 ਸਾਲਾਂ ਤੋਂ ਸਾਡੇ ਪਰਿਵਾਰ ਇਕ ਰਿਲੇਸ਼ਨ ਸੀ ਉਹਨਾਂ ਨਾਲ। 40 ਸਾਲਾਂ ਤੋਂ ਫੋਨ ਨੀਚੇ ਕਰੋ ਫੋਨ ਨੀਚੇ ਕਰੋ ਬਹੁਤ ਕਰ ਰਿਹਾ ਰਿਕਾਰਡ ਕਰ ਰਿਹਾ ਸ਼ੋਜ਼ ਵੀ ਇਕੱਠਾਂ ਨੇ ਬਹੁਤ ਕੀਤੇ ਵੀਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀ ਛਣਕਾਟਿਆਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਕੇ ਆਪਸ ਵਿੱਚ ਫੈਮਿਲੀ ਇਦਾਂ ਸਿੱਧੀ ਬੈਠ ਕੇ ਉਹਨਾਂ ਨੇ ਪਰਿਵਾਰ ਜਿਵੇਂ ਬਸ ਹਸਾਈ ਜਾਣਾ ਹੱਸਦੇ ਹੱਸਦੇ ਚਲੇ ਗਏ ਸੱਚੇ ਪਾਸ਼ਾ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਇਦਾਂ ਰੁਖਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਬਾਸ਼ਾ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਵਸਾਂ ਬਸ ਇੱਕੋ ਸ਼ਬਦ ਕੇ ਛਣਕਾਟਾ ਹੁਣ ਨਹੀਂ ਸੁਣਕੇਗਾ ਨਹੀਂ ਉਹ ਜਿਹੜਾ ਭੱਲਾ ਜੀ ਦੇ ਨਾਮ ਹੀ ਸੀ ਉਹ ਕਰਕੇ ਕਹਿੰਦੇ ਹੁ ਹਮੇਸ਼ਾ ਲੋਕਾਂ ਦੇ ਦਿਲਾਂ ਚ ਰਹਿਣ ਗਿਆ ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ ਚ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਸਲੇ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਰਦੂਰ ਜੀ ਦਾ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇੜਤਾ ਸੀਗੀ ਬਹੁਤ ਜ਼ਿਆਦਾ ਅਕਸਰ ਆਉਂਦੇ ਸੀ ਉਹ ਮੈਨੂੰ ਹਾਂਜੀ ਸ਼ਕਰ ਉਹ ਪਿੱਛੇ ਰੱਖ ਮੈਨੂੰ ਸਮਝ ਨਹੀਂ ਆਦੀ ਮੈਂ ਕੀ ਕਹਾਂ ਇਹ ਮੈਨੂੰ ਬੜਾ ਮਸਲਾ ਦਿੱਤਾ ਭੱਲਾ ਬਾਜੀ ਨੇ ਬਹੁਤ ਮਸਲਾ ਦਿੱਤਾ ਮੁਰਕੇ ਮੈਨੂੰ ਇੰਡਸਟਰੀ 'ਚ ਖੜਾ ਕੀਤਾ ਮੈਨੂੰ ਲਿਆ ਕੇ ਸਰਦੂਲ ਜੀ ਤੋਂ ਬਾਅਦ ਬਹੁਤ ਜ਼ਿਆਦਾ ਕੀਤਾ ਮੇਰੇ ਬੱਚਿਆਂ ਨਾਲ ਵੀ ਬਹੁਤ ਬਹੁਤ ਕਾਹ ਸੀਗੀ ਭੱਲਾ ਸਾਹਿਬ ਦੀ ਤੁਹਾਡੀ ਸਾਡੇ 40 ਸਾਲਾਂ ਤੋਂ ਸਾਡੇ ਪਰਿਵਾਰ ਇੱਕ ਰਿਲੇਸ਼ਨ ਸੀ ਕਿ ਉਹਨਾਂ ਨਾਲ 40 ਸਾਲਾਂ ਤੋਂ ਫੋਨ ਨੀਚੇ ਕਰੋ ਫੋਨ ਨੀਚੇ ਕਰੋ ਬਹੁਤ ਰਿਕਾਰਡ ਕਰ ਰਹੇ ਆ ਜਿੰਦਾ ਬੜਾ ਸ਼ੋਜ਼ ਵੀ ਕੰਠਾ ਨੇ ਬਹੁਤ ਕੀਤੇ ਵੀਰ ਹਾਸਾ ਮਜ਼ਾਕ ਵੀ ਉਹ ਕਰ ਜਾਂਦੇ ਸੀ ਛਣਕਾਟਿਆਂ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਕਦੇ ਅਸੀਂ ਮਤਕੇ ਆਪਸ ਵਿੱਚ ਫੈਮਿਲੀ ਇਦਾਂ ਸਿੱਧੀ ਬੈਠ ਕੇ ਉਹਨਾਂ ਨੇ ਪਰਿਵਾਰ ਜਿਵੇਂ ਬਸ ਹਸਾਈ ਜਾਣਾ ਹੱਸਦੇ ਹੱਸਦੇ ਚਲੇ ਗਏ ਸੱਚੇ ਪਾਸ਼ਾ ਵਾਹਿਗੁਰੂ ਉਹਨਾਂ ਨੂੰ ਜਿੱਦਾਂ ਸਾਰੀ ਦੁਨੀਆ ਨੂੰ ਹਸਾਇਆ ਉਹ ਵੀ ਦੁਨੀਆ ਤੋਂ ਇਦਾਂ ਰੁਖਸਤ ਹੋ ਰਹੇ ਨੇ ਹੁਣ ਖੁਸ਼ੀ-ਖੁਸ਼ੀ ਜਾਣ ਸੱਚੇ ਬਾਸ਼ਾ ਉਹਨਾਂ ਨੂੰ ਸਕੂਨ ਚ ਖੁਸ਼ ਰੱਖਣ ਵਸਾਂ ਬਸ ਇੱਕੋ ਸ਼ਬਦ ਕੇ ਛਣਕਾਟਾ ਹੁਣ ਨਹੀਂ ਸੁਣਕੇਗਾ ਨਹੀਂ ਉਹ ਜਿਹੜੇ ਭੱਲਾ ਜੀ ਦੇ ਨਾਮ ਹੀ ਸੀ ਉਹ ਕਰਕੇ ਕਹਿੰਦੇ ਹੁ ਹਮੇਸ਼ਾ ਲੋਕਾਂ ਦੇ ਦਿਲਾਂ ਚ ਰਹਿਣ ਗਿਆ ਭੱਲਾ ਜੀ ਨੂੰ ਕੋਈ ਨਹੀਂ ਭੁਲਾ ਸਕਦਾ ਉਹ ਸਾਡੇ ਦਿਲਾਂ ਚ ਉਹ ਹਰ ਇੱਕ ਜਿੰਨੇ ਉਹਨਾਂ ਦੇ ਫੈਸਲੇ ਉਹਨਾਂ ਦੇ ਦਿਲਾਂ ਵਿੱਚ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ ਸਰਦੂਰ ਜੀ ਦਾ ਬੜਾ ਉਹਨਾਂ ਦਾ ਪਿਆਰ ਸੀਗਾ ਬੜੀ ਨੇੜਤਾ ਸੀਗੀ ਬਹੁਤ ਜ਼ਿਆਦਾ ਅਕਸਰ ਆਂਦੇ ਸੀ ਉਹ ਮੇਰੇ ਨਾਲ ਵਸਾਂ ਜੀ